ਹਾਂਜੀ ਗਰੁੱਪ ਵਾਲਿਓ, ਕਿੱਦਾਂ, ਕੀ ਹਾਲ ਚਾਲ ਆ? ਜੱਗਾ ਬੋਲਦਾ ਬੱਲਾ ਵਾਲਾ। ਆਹ ਹੀਰ ਆ ਅੰਮ੍ਰਿਤਸਰ ਵਾਲੀ, ਇਹ 2-2.5 ਸਾਲ ਹੋ ਗਏ ਆਵਾਜ਼ ਲੱਗੀ ਨੂੰ। ਤੁਹਾਨੂੰ ਪਤਾ ਹੀ ਹੈ, ਜਦੋਂ ਮੈਂ ਆਵਾਜ਼ ਲਾ ਦਵਾਂ, ਫੜਨਾ ਹੀ ਫੜਨਾ, ਲੜਾਈ ਨਾ ਮੇਰਾ ਕੋਈ ਨਹੀਂ ਹੁੰਦਾ। ਜੇ ਇਹਦੀ ਮੋਟਰ ਤੇ ਇੱਕ ਵਾਰੀ ਆਵਾਜ਼ ਲਾਤੀ, ਉਹਦੇ ਮੈਂ ਬੋਲ ਆ। ਇਹਨੇ ਇੱਕ ਗਲਤੀ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ, ਛੇ ਗਲਤੀਆਂ ਕੀਤੀਆਂ ਫੁੱਦੀ ਦੇ ਨੇ। ਠੀਕ ਆ, ਪਹਿਲੀ ਗਲਤੀ ਇਹਨੇ ਮੈਨੂੰ ਕਪੂਰਥਲੇ ਦੇ ਮੁੰਡੇ ਤੋਂ ਗਾਲਾਂ ਕਢਾਉਂਦਾ ਸੀ ਸਾਲਾ, ਇਹ ਕਪੂਰਥਲੇ ਰਹਿੰਦਾ ਸੀਗਾ। ਫਿਰ ਫੁੱਦੀ ਦਾ ਮੈਨੂੰ ਇੱਕ ਦਿਨ ਕਹਿੰਦਾ ਮੈਂ ਮਿਲਣ ਆਉਣ ਲੱਗਾ ਕਰਤਾਰਪੁਰ। ਇਹ ਫੁੱਦੀ ਗੇੜੀ ਕਰਾ ਗਿਆ, ਕਰਤਾਰਪੁਰ ਆਇਆ ਨਹੀਂ, ਭੈਣ ਦਾ ਲੋੜਾ ਹੈ। ਤੇ ਸ਼ਾਨ ਕਰਕੇ ਪਿੱਛੇ, ਸ਼ਾਨ ਹੁਣ ਆਪਣੇ ਭਰਾ ਹੀ ਆ, ਠੀਕ ਆ। ਉਹ ਤੂੰ ਦੱਸ ਗਲਤੀ
ਬੋਲ ਓਏ।
ਮੇਰੇ ਕੋਲੋਂ ਗਲਤੀਆਂ ਹੋਈਆਂ ਵਾ, ਠੀਕ ਆ, ਮੈਂ ਕੀਤੀਆਂ ਵੀ ਆ, ਮੇਰੀਆਂ ਪੰਜ ਛੇ ਗੇੜੀਆਂ ਕਰਵਾਈਆਂ ਵਾ, ਠੀਕ ਆ, ਮੇਰੇ ਤੋਂ ਗਲਤੀ ਹੋ ਗਈ, ਤੇ ਮੈਨੂੰ ਮਾਫ ਕਰ ਦੇ।
ਗਲਤੀ ਕੀਤੀ ਕਾਹਤੋਂ?
ਕਹਿ ਸੌਰੀ।
ਕਹਿ ਸੌਰੀ।
ਕਹਿ ਸੌਰੀ।
ਸੌਰੀ ਜੱਗੇ।
ਕਹਿ ਸੌਰੀ ਕਾ
ਜੱਗੇ, ਗਾਂਹ ਤੋਂ ਗਲਤੀ ਨਹੀਂ ਹੁੰਦੀ।
ਅੱਗੇ ਤੋਂ ਗਲਤੀ ਨਹੀਂ
ਕਿਆ ਅੱਗੇ ਤੋਂ
ਮਾਫੀ ਮੰਗ ਪੈਰੀਂ ਪੈ।
ਜੱਗੇ, ਅੱਗੇ ਤੋਂ ਕਦੀ ਵੀ ਗਲਤੀ ਨਹੀਂ ਕਰੂੰਗੀ।